ayurved ਦੇ ਪੁਰਾਤਨ ਗ੍ਰੰਥਾਂ ਵਿੱਚ ਆਤਸਕ ਨਾਂ ਦੇ ਕਿਸੇ ਰੋਗ ਦਾ ਜ਼ਿਕਰ ਨਹੀਂ ਮਿਲਦਾ। ਇਸ ਰੋਗ ਦੇ ਲੱਛਣਾਂ ਨਾਲ ਉਪਦੰਸ ਰੋਗ ਦੇ ਲੱਛਣ ਬਹੁਤ ਹੱਦ ਤੱਕ ਮਿਲਦੇ ਹਨ। ਸੋਲ੍ਹਵੀਂ ਸਤਾਰ੍ਹਵੀਂ ਸਦੀ ਵਿੱਚ ਲਿਖੇ ਗਏ ਆਯੁਰਵੈਦਿਕ ਗ੍ਰੰਥਾਂ ਵਿੱਚ ਆਚਾਰੀਆ ਭਾਵ ਮਿਸਰ ਦੇ ਹੋਰ ਵਿਦਵਾਨਾਂ ਨੇ ਇਸ ਰੋਗ ਨੂੰ ਫਰੰਗ ਰੋਗ ਦੇ ਨਾਂ ਨਾਲ ਲਿਖਿਆ ਹੈ। ਇਹ ਰੋਗ ਅੰਗਰੇਜ਼ਾਂ ਦੇ ਨਾਲ ਭਾਰਤ ਵਿੱਚ ਆਇਆ। ਭਾਰਤ ਵਾਸੀ ਅੰਗਰੇਜ਼ਾਂ ਨੂੰ ਫਰੰਗੀ ਕਹਿੰਦੇ ਸਨ। ਇਸ ਕਰਕੇ ਇਸ ਰੋਗ ਦਾ ਨਾਂ ਫਰੰਗ ਰੋਗ ਪ੍ਰਚਲਿਤ ਹੋਇਆ ਹੈ। ਆਮ ਬੋਲਚਾਲ ਦੀ ਭਾਸ਼ਾ ਵਿੱਚ ਇਸ ਨੂੰ ਗਰਮੀ, ਜਨਾਨੀ ਵਿੱਚ ਆਤਸਕ ਅਤੇ ਅੰਗਰੇਜ਼ੀ ਵਿੱਚ ਸਿਫਲਿਸ ਕਹਿੰਦੇ ਹਨ। ਇਸ ਰੋਗ ਦੇ ਕਾਰਨ ਮੁੱਖ ਰੂਪ ਵਿੱਚ ਸੁਜਾਕ ਵਾਲੇ ਹੀ ਹੁੰਦੇ ਹਨ, ਪਰ ਇਸ ਦੇ ਕੀਟਾਣੂ ਅਤੇ ਵਿਸ਼ ਉਸ ਨਾਲੋਂ ਵੱਖਰਾ ਹੁੰਦਾ ਹੈ। ਰੋਗੀ ਵਿਅਕਤੀ ਨਾਲ ਸੰਭੋਗ ਕਰਨ ਤੋਂ ਦੋ ਤੋਂ ਛੇ ਹਫ਼ਤਿਆਂ ਤੱਕ ਇਹ ਰੋਗ ਆਪਣੇ ਆਮ ਲੱਛਣ ਸਹਿਤ ਪ੍ਰਗਟ ਹੋ ਜਾਂਦਾ ਹੈ। ਇਸ ਦੀ ਦੂਜੀ ਸਟੇਜ ਰੋਗ ਦੇ ਛੇ ਹਫ਼ਤਿਆਂ ਬਾਅਦ ਬਣਦੀ ਹੈ ਅਤੇ ਆਖਰੀ ਸਟੇਜ ਤੱਕ ਪਹੁੰਚਣ ਲਈ ਕੋਈ ਨਿਸ਼ਚਿਤ ਸਮਾਂ ਨਿਰਧਾਰਤ ਨਹੀਂ ਹੈ। ਪਹਿਲੀ ਸਟੇਜ ਵਿੱਚ ਰੋਗ ਦੇ ਲੱਛਣ ਜ਼ਿਆਦਾਤਰ ਹਮਲਾਵਰ ਅਤੇ ਦੁਖਦਾਈ ਨਹੀਂ ਹੁੰਦੇ, ਇਸ ਕਰਕੇ ਰੋਗੀ ਦਾ ਧਿਆਨ ਇਸ ਪਾਸੇ ਨਹੀਂ ਜਾਂਦਾ। ਰੋਗ ਵੱਧ ਕੇ ਸਰੀਰਕ ਕਿਰਿਆ ਨੂੰ ਪ੍ਰਭਾਵਿਤ ਕਰਕੇ ਹੱਡੀ ਰਚ ਜਾਂਦਾ ਹੈ। ਪਹਿਲੀ ਵਾਰ ਰੋਗ ਦੇ ਲੱਛਣ ਰੋਗੀ ਵਿਅਕਤੀ ਨਾਲ ਸੰਭੋਗ ਕਰਨ ਦੇ ਦੂਜੇ ਤੋਂ ਛੇਵੇਂ ਹਫ਼ਤੇ ਤੱਕ ਪ੍ਰਗਟ ਹੁੰਦੇ ਹਨ। ਮਰਦਾਂ ਵਿੱਚ ਸਭ ਤੋਂ ਪਹਿਲਾਂ ਸਪਾਰੂ ਅਤੇ ਉੱਤੇ ਦੇ ਥੱਲੜੇ ਪਾਸੇ ਇੱਕ ਸਖਤ ਜਿਹੀ ਫਿਣਸੀ ਹੋ ਜਾਂਦੀ ਹੈ। ਇਸ ਨੂੰ ਨੱਪਦਿਆਂ ਦਰਦ ਬਹੁਤ ਘੱਟ ਹੁੰਦਾ ਹੈ। ਇਸ ਫੁੰਸੀ ਉੱਪਰ ਮਿੱਠੀ ਮਿੱਠੀ ਖਾਰਸ਼ ਹੁੰਦੀ ਰਹਿੰਦੀ ਹੈ ਅਤੇ ਕੁਝ ਦਿਨਾਂ ਬਾਅਦ ਇਸ ਉੱਪਰ ਜਲਨ ਜਾਂ ਸਾੜ ਜਿਹਾ ਉੱਠਣ ਲੱਗ ਪੈਂਦਾ ਹੈ। ਖਾਰਸ਼ ਨਾਲ ਇਹ ਇੱਕ ਜ਼ਖਮ ਦਾ ਰੂਪ ਧਾਰ ਲੈਂਦਾ ਹੈ। ਯੋਗ ਇਲਾਜ ਨਾ ਹੋਣ ਦੀ ਸੂਰਤ ਵਿੱਚ ਲਿੰਗ ਗਲਣ ਲੱਗ ਪੈਂਦਾ ਹੈ। ਜਨ ਜਨ ਇੰਦਰੀਆਂ ਦੇ ਕਿਸੇ ਵੀ ਗੁਪਤ ਰੋਗ, ਆਤਸਕ, ਸੁਜਾਕ ਜਾਂ ਇਸ ਨਾਲ ਮਿਲਦੇ ਜੁਲਦੇ ਰੋਗਾਂ ਵਿੱਚ ਬਹੁਤ ਸਾਵਧਾਨੀ ਵਰਤਣੀ ਚਾਹੀਦੀ ਹੈ। ਕਿਸੇ ਵੈਦ ਜਾਂ ਡਾਕਟਰ ਕੋਲੋਂ ਇੱਕ ਦੋ ਹਫ਼ਤੇ ਦਵਾਈ ਖਾਣ ਨਾਲ ਜੇ ਜੇਕਰ ਮਾੜਾ ਮੋਟਾ ਵੀ ਫਰਕ ਨਹੀਂ ਪੈਂਦਾ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਇਹ ਡਾਕਟਰ ਜਾਂ ਵੈਦ ਰੋਗ ਠੀਕ ਨਹੀਂ ਕਰ ਸਕਦਾ। ਇਸ ਰੋਗ ਵਿੱਚ ਪਤਨੀ ਨਾਲ ਜਾਂ ਪਤੀ ਨਾਲ ਸੰਭੋਗ ਤੋਂ ਬਿਲਕੁਲ ਪਰਹੇਜ਼ ਕਰਨਾ ਚਾਹੀਦਾ ਹੈ। ਇਕੱਠੇ ਸੌਣ ਅਤੇ ਇੱਕ ਦੂਜੇ ਦਾ ਤੌਲੀਆ ਆਦਿ ਵੀ ਨਹੀਂ ਵਰਤਣਾ ਚਾਹੀਦਾ। ਪਰਹੇਜ਼ ਨਾ ਹੋਣ ਦੀ ਸੂਰਤ ਵਿੱਚ ਇਸ ਦੀ ਲਾਗ ਪਰਿਵਾਰ ਦੇ ਦੂਜੇ ਮੈਂਬਰਾਂ ਨੂੰ ਵੀ ਲੱਗ ਸਕਦੀ ਹੈ। ਕਿਸੇ ਅਣਜਾਣ ਸ਼ਖਸ ਨਾਲ ਸੰਭੋਗ ਕਰਨ ਤੇ ਗੁਰੇਜ਼ ਕਰਨਾ ਚਾਹੀਦਾ ਹੈ। ਬੇਵਸੀ ਦੀ ਹਾਲਤ ਵਿੱਚ ਨਿਰੋਧ ਦੀ ਵਰਤੋਂ ਕਰਕੇ ਇਸ ਤੋਂ ਕਾਫੀ ਹੱਦ ਤੱਕ ਬਚਿਆ ਜਾ ਸਕਦਾ ਹੈ। ਸੰਭੋਗ ਤੋਂ ਬਾਅਦ ਲਿੰਗ ਯੋਨੀ ਨੂੰ ਕਿਸੇ ਕੀਟਾਣੂਨਾਸ਼ਕ ਘੋਲ ਨਾਲ ਧੋ ਲੈਣਾ ਚਾਹੀਦਾ ਹੈ। ਦਵਾਈ ਨਾ ਹੋਣ ਦੀ ਸੂਰਤ ਵਿੱਚ ਆਪਣੇ ਹੀ ਪਿਸ਼ਾਬ ਨਾਲ ਲਿੰਗ ਜਾਂ ਯੋਨੀ ਨੂੰ ਧੋ ਲੈਣਾ ਉੱਤਮ ਕੀਟਾਣੂਨਾਸ਼ਕ ਯੋਗ ਹੈ। ਇਹ ਸੀ ਆਤਸਕ ਦੀ ਸਾਰੀ ਜਾਣਕਾਰੀ। ਅਗਲੀ ਵੀਡੀਓ ਵਿੱਚ ਇਸ ਦਾ ਇਲਾਜ ਦੱਸਿਆ ਜਾਵੇਗਾ। ਧੰਨਵਾਦ ਦੋਸਤੋ। ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।